ਬੱਸ ਪਲਟਣ ਕਾਰਨ ਬੱਸ ਵਿੱਚ ਸਵਾਰ 14 ਤੋਂ 15 ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ। ਬੱਸ ਪਟਿਆਲਾ ਸਾਈਡ ਤੋਂ ਆ ਰਹੀ ਸੀ। ਬੱਸ ਦੇ ਅੱਗੇ ਜਾ ਰਿਹਾ ਕੈਂਟਰ ਕੱਟਿਆ, ਬੱਸ ਦਾ ਸੰਤੁਲਨ ਵਿਗੜ ਗਿਆ। ਪੁਲਿਸ ਅਤੇ ਆਸ-ਪਾਸ ਦੇ ਲੋਕ ਮੌਕੇ ਤੇ ਪਹੁੰਚ ਗਏ ਅਤੇ ਜ਼ਖਮੀਆਂ ਨੂੰ ਭਵਾਨੀਗੜ੍ਹ ਸਿਵਲ ਹਸਪਤਾਲ ਪਹੁੰਚਾਇਆ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਕੋਈ ਜਾਨੀ ਨੁਕਸਾਨ ਹੋਣ ਤੋਂ ਬਚਿਆ ਹੈ।
ਜਸਵੰਤ ਸਿੰਘ।
ਕਿਵੇਂ ਹਾਦਸਾ ਕੀ ਹੋਇਆ ਸੀ? ਤੁਸੀਂ ਉੱਥੇ ਜਾ ਕੇ ਵੀ ਆਏ, ਕੀ ਕੀ ਲੱਗਦਾ?
ਉੱਥੇ ਕੋਈ ਚੀਜ਼ ਮੂਹਰੇ ਆਈ ਆ ਉਹਦੇ ਬੱਸ ਵਾਲੇ ਡਰਾਈਵਰ ਤੋਂ, ਬੱਸ ਉਹਦੇ ਵਿੱਚ ਇੱਕ ਲਖਤ ਪਲਟ ਗਈ ਉਹਨੂੰ ਬਚਾਉਂਦਾ ਬਚਾਉਂਦਾ।
ਤਾਂ ਕਿੰਨੇ ਕੁ ਮਰੀਜ਼ ਲੱਗਦੇ ਨੇ ਜ਼ਖਮੀ?
ਉਹੀ ਤਾਂ ਮਰੀਜ਼ ਹੋਣੇ 25 30, 30 ਤੋਂ ਜ਼ਿਆਦੇ ਹੋਣੇ। ਖਾਸੇ ਫੱਟੜ ਹੋਏ ਪਏ ਨੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ।
ਬੜਾ ਭਿਆਨਕ ਹਾਦਸਾ ਸੀ ਕਹਿ ਸਕਦੇ?
ਬਹੁਤ ਭਿਆਨਕ ਹੈ।
ਤਾਂ ਇੱਕ ਪਰਮਾਤਮਾ ਨੇ ਬਚਾ ਲਿਆ ਸੀ ਕਹਿ ਸਕਦੇ?
ਹਾਂ, ਬਚਾਏ ਪਰਮਾਤਮਾ ਨੇ, ਇਹ ਤਾਂ ਨਹੀਂ ਬਾਹਲਾ ਕੰਮ ਖਰਾਬ ਹੈ। ਦਾ ਕਹਿੰਦੇ ਵੀ ਮੇਰੇ ਭਰਾ ਦੇ ਸੱਟਾਂ ਲੱਗੀਆਂ।
ਕਿੱਥੇ ਇਹਦਾ ਸੀਗਾ ਉਹ?
ਉਹ ਬਾਲਦ ਪਿੰਡ ਦੇ ਉਸ ਕੋਲ ਹੈ, ਹਣੀ ਢਾਬੇ ਕੋਲ ਦੇ ਪਰ ਦੂਈ ਸਾਈਡ ਉੱਥੇ ਐਕਸੀਡੈਂਟ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਫਿਰ ਤੁਸੀਂ ਤਾਂ ਹੀ ਹਸਪਤਾਲ
ਤਾਂ ਹੀ ਫਿਰ ਅਸੀਂ ਹਸਪੀਟਲ ਤੱਕ ਆਏ।
ਮੈਂ ASI Harvinderpal Singh, incharge ਸੁਰੱਖਿਆ ਫੋਰਸ ਭਵਾਨੀਗੜ੍ਹ। ਸਾਡਾ ਅੱਜ ਰੂਟ ਚੰਨੋ ਤੋਂ ਕੈਰੋਂ ਫੈਕਟਰੀ ਸੰਗਰੂਰ ਤੱਕ ਲੱਗਾ ਸੀ, ਤਾਂ ਰੂਟੀਨ ਵਿੱਚ ਗਸ਼ਤ ਕਰ ਰਹੇ ਸੀ ਅਸੀਂ, ਤਾਂ ਵਕਤ ਕਰੀਬ 8:15 ਦਾ ਹੋਊਗਾ, ਤਾਂ ਸਾਨੂੰ ਆਮ ਰਾਹਗੀਰ ਤੋਂ ਮੈਸੇਜ ਮਿਲਿਆ ਕਿ ਇਸ ਤਰ੍ਹਾਂ PRTC ਦੀ ਬੱਸ ਵੀਡੀਓ ਕੋਚ ਜੋ ਹਨੀ ਹੋਟਲ ਭਵਾਨੀਗੜ੍ਹ ਮੇਨ ਰੋਡ ਪਰ ਹੈ, ਉੱਥੇ ਬੱਸ ਪਲਟ ਗਈ ਹੈ। ਤਾਂ ਅਸੀਂ ਤੁਰੰਤ ਮੌਕਾ ਤੇ ਪੁੱਜੇ, ਤਾਂ ਆ ਕੇ ਦੇਖਿਆ ਤਾਂ ਇੱਥੇ ਚੀਂਗ ਚੰਘਿਆੜਾ ਪੈ ਰਿਹਾ ਸੀ। ਅਸੀਂ ਆਮ ਰਾਹਗੀਰਾਂ ਦੀ ਮਦਦ ਨਾਲ ਕੰਟਰੋਲ ਰੂਮ ਤੇ ਇਤਲਾਹ ਦੇ ਕੇ ਹੋਰ ਐਂਬੂਲੈਂਸਾਂ ਦਾ ਇੰਤਜ਼ਾਮ ਕਰਕੇ ਵੱਖ-ਵੱਖ ਰੂਟਾਂ ਰਾਹੀਂ ਮਰੀਜ਼ਾਂ ਨੂੰ ਹਸਪਤਾਲ ਲੈ ਗਏ ਸੀ। ਕਰੀਬ 4-5 ਗੇੜੇ ਮੈਂ ਖੁਦ ਲਾਏ ਸੀਗੇ ਤੇ 12-13 ਮਰੀਜ਼, ਜਿਨ੍ਹਾਂ ਵਿੱਚੋਂ ਮੈਂ ਸਿਵਲ ਹਸਪੀਟਲ ਸੰਗਰੂਰ ਦਿਖਾਏ। ਇਸ ਸਾਰੇ ਕੰਮਕਾਰ ਵਿੱਚ ਮੇਰੇ ਸਟਾਫ ਨੇ ਵੀ ਮੇਰਾ ਸਾਥ ਦਿੱਤਾ। ਮੈਂ ਪਬਲਿਕ ਦਾ ਧੰਨਵਾਦ ਕਰਦਾ।
ਕਿੰਨੇ ਕੁ ਮਰੀਜ਼ ਫੱਟੜ ਹੋਏ?
ਕਰੀਬ ਜਦੋਂ ਅਸੀਂ ਇੱਥੇ ਆਏ ਹਾਂ ਤਾਂ ਇੱਥੇ ਚੀਂਗ ਚੰਘਿਆੜਾ ਪੈ ਰਿਹਾ ਸੀ, ਕੋਈ ਸਮਝ ਨਹੀਂ ਲੱਗ ਰਹੀ ਸੀ ਕੀ ਹੋਇਆ ਸੀ।
ਹਾਲਾਤ ਕੀ ਸੀ ਜਦੋਂ ਪਹੁੰਚੇ ਤੁਹਾਡਾ?
ਨਾ ਸ਼ੀਸ਼ੇ ਟੁੱਟ ਰਹੇ ਸੀਗੇ, ਨਾ ਕੋਈ ਸਾਧਨ ਸੀ ਸ਼ੀਸ਼ੇ ਤੋੜਨ ਵਾਸਤੇ। ਪਬਲਿਕ ਨੇ ਇੱਟਾਂ ਵੱਟਿਆਂ ਦਾ ਹੀ ਸਹਾਰਾ ਲੈ ਕੇ ਸ਼ੀਸ਼ੇ ਤੋੜ ਕੇ ਮਰੀਜ਼ਾਂ ਨੂੰ ਅਸੀਂ ਮੌਕੇ ਤੇ ਲੈ ਕੇ ਗਏ।
ਜਾਨੀ ਨੁਕਸਾਨ ਤਾਂ ਨਹੀਂ?
ਫਿਲਹਾਲ ਕੋਈ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਆਈ, ਹਸਪੀਟਲ ਚੋਂ ਕਲੀਅਰ ਕਰਕੇ ਫਿਰ ਦੱਸਿਆ ਜਾਊ।
ਜਿਵੇਂ ਤੁਸੀਂ ਪਹੁੰਚੇ ਹੋ ਮੌਕੇ ਤੇ, ਬੱਸ ਪਲਟੀ ਹੋਈ ਸੀ, ਤੁਸੀਂ ਦੱਸ ਰਹੇ ਹੋ ਸਾਰੀਆਂ ਸਵਾਰੀਆਂ ਅੰਦਰ ਸੀ, ਉਦੋਂ ਅੰਦਰ ਦਾ ਮਾਹੌਲ ਕਿਵੇਂ ਸੀ? ਲਹੂ
ਅੰਦਰ ਲਹੂ ਲੁਹਾਨ, ਕੁਰਬਲ ਕੁਰਬਲ ਹੋ ਰਹੀ ਸੀ ਜੀ, ਕੋਈ ਸੁੱਝ ਨਹੀਂ ਰਿਹਾ ਸੀਗਾ। ਸਵਾਰੀਆਂ ਜਿਹੜੀਆਂ ਸੀ ਜਾਨ ਬਚਾ ਲਓ, ਜਾਨ ਬਚਾ ਲਓ ਦਾ ਰੌਲਾ ਪਾ ਰਹੀਆਂ ਸੀ।
ਜਸਬੀਰ ਸਿੰਘ, sub inspector.
ਵੀਰ ਜੀ, ਕਿੱਥੇ ਖੜੇ ਹੋ, ਕੀ ਹਾਦਸਾ ਹੋਇਆ, ਕੀ ਘਟਨਾ ਹੋਈ ਹੈ?
ਇਹ ਭਵਾਨੀਗੜ੍ਹ ਦੇ ਨੇੜੇ ਆ ਹਨੀ ਢਾਬਾ ਜੀ।
ਹਾਂਜੀ।
ਇੱਕ ਬੱਸ ਆ ਰਹੀ ਸੀ PRTC ਦੀ, ਆ ਪਿੱਛੇ ਖੜੀ ਆ।
ਹਾਂਜੀ।
ਵਾ ਚੰਡੀਗੜ੍ਹ ਤੋਂ ਬਠਿੰਡੇ।
ਇਹਦੇ ਮੂਹਰੇ ਦੱਸ ਰਹੇ ਨੇ, ਵੈਸੇ ਅਸੀਂ ਆਏ ਆ ਮੌਕੇ ਤੇ ਹੁਣ, ਵੀ ਕੋਈ ਕੈਂਟਰ ਸੀਗਾ ਇਹਦੇ ਮੂਹਰੇ, ਕੈਂਟਰ ਨੇ ਬ੍ਰੇਕ ਮਾਰੀ ਜਾਂ ਢਾਬੇ ਤੇ ਰੁਕਣ ਵਾਸਤੇ ਕਿਵੇਂ ਆ, ਇਹਨੇ ਕੱਟ ਮਾਰਤਾ ਤੇ ਬੱਸ ਇਹ ਰੌਂਗ ਸਾਈਡ ਤੇ ਚਲੀ ਗਈ।
ਕੀ
ਸਰ, ਨੁਕਸਾਨ
ਤੇ
ਕਿੰਨੇ ਕੁ ਨੁਕਸਾਨ ਹੋਇਆ?
ਕਿੰਨਾ ਕੁ ਹੋਇਆ?
ਕਾਫੀ ਨੇ, ਮੇਰਾ ਖਿਆਲ 12-14 ਬੰਦੇ ਨੇ ਜ਼ਖਮੀ ਨੇ
ਹੂੰ
ਠੀਕ ਹੈ ਜੀ।
ਤੇ ਡੈੱਡ ਨਹੀਂ ਕੋਈ ਹੋਇਆ।
ਹੂੰ
ਤੇ ਬਾਕੀ ਅਜੇ ਦੇਖ ਰਹੇ ਆ, ਕੁਝ ਕੱਢ ਲਿਆ ਬੰਦੇ ਵਿੱਚ, ਇੱਕ ਹੋਰ ਸਰਚ ਕਰ ਰਹੇ ਆ ਵਿੱਚ ਕੋਈ ਰਹਿ ਨਾ ਜਾਵੇ।
ਹੂੰ
ਬਾਕੀ ਸਾਰੇ ਹਸਪਤਾਲ ਪਹੁੰਚਾਤੇ ਆ, ਸਿਵਲ ਹਸਪਤਾਲ ਭਵਾਨੀਗੜ੍ਹ
ਹੂੰ
ਠੀਕ ਹੈ ਜੀ, ਠੀਕ ਹੈ ਜੀ।
ਇਲਾਜ ਵਾਸਤੇ ਐਂਬੂਲੈਂਸ ਰਾਹੀਂ ਪਹੁੰਚਾਤੇ ਸਾਰੇ।
ਕੁਝ ਰਜਿੰਦਰਾ ਹਸਪਤਾਲ ਵੀ ਭੇਜੇ ਆ।
ਉਹ ਉੱਥੋਂ ਰੈਫਰ ਹੋਣਗੇ ਜੀ, ਜਿਹੜੇ ਰੈਫਰ ਹੋਈ ਜਾ ਰਹੇ ਨੇ ਉਹ ਰਜਿੰਦਰਾ ਜਾਣ ਜਾਏ।
14-15 ਜਣੇ ਤਾਂ ਹੈਗੇ ਆ।
14 ਕੁ ਜਾਣੇ, 12-14 ਜਾਣੇ ਨੇ ਤਕਰੀਬਨ ਟੋਟਲ ਇੰਨੇ ਹੀ ਨੇ।
ਇੱਥੇ ਭਵਾਨੀਗੜ੍ਹ ਹੈਗੇ ਆ ਤੇ ਤਕਰੀਬਨ ਤਿੰਨ ਚਾਰ ਐਲਬੰਬਾਂ ਗਈਆਂ, ਐਂਬੂਲੈਂਸਾਂ ਗਈਆਂ ਰਜਿੰਦਰਾ ਹਸਪਤਾਲ ਦੇ ਵਿੱਚ।
ਨਹੀਂ, ਟੋਟਲ ਇੰਨੇ ਹੀ ਨੇ। ਉਹ ਨਹੀਂ ਜੀ, ਰਜਿੰਦਰਾ ਹਸਪਤਾਲ ਜਿਹੜਾ ਰੈਫਰ ਉੱਥੋਂ ਹੋਇਆ ਉਹੀ ਗਏ ਨੇ।
ਹੂੰ
ਹਾਂਜੀ, ਤੇ ਬਾਕੀ ਸਾਰੇ ਮਤਲਬ ਡੈੱਡ ਬੋਡੀ ਨਹੀਂ ਕੋਈ ਵੀ ਹੈਗੀ, ਸਾਰੇ ਠੀਕ।
ਗਲਤੀ ਕਿਹਦੀ ਦੇਖਦੇ ਹੋ ਇਸ ਹਾਦਸੇ ਦੇ ਵਿੱਚ ਲਗਭਗ?
ਗਲਤੀ ਤਾਂ ਅਚਾਨਕ ਹੀ ਹੋਇਆ ਜੀ, ਮੂਹਰੇ ਕੈਂਟਰ ਸੀਗਾ ਇੱਕ, ਦੱਸ ਰਹੇ ਨੇ ਢਾਬੇ ਵਾਲੇ ਇੱਥੇ ਲਾਗੇ ਬੰਦੇ ਖੜੇ ਸੀਗੇ, ਉਹ ਕਹਿੰਦੇ ਵੀ ਕੈਂਟਰ ਵਾਲੇ ਨੇ ਬ੍ਰੇਕ ਮਾਰੀ ਤੇ ਬੱਸ ਪਿੱਛੇ ਤੇਜ਼ ਸੀਗੀ, ਇਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇਹ ਤੋਂ ਬੱਸ ਓਵਰ ਕੰਟਰੋਲ ਹੋ ਗਈ ਹੈ, ਇਸ ਕਰਕੇ ਪਲਟ ਗਈ ਹੈ ਇੱਧਰ।
ਠੀਕ
ਪਲਟੀ ਨਹੀਂ ਹੈ, ਟੇਢੀ ਹੋਈ ਹੈ, ਵੈਸੇ ਬਚਾਅ ਹੀ ਰਹਿ ਗਿਆ।
ਠੀਕ ਹੈ ਜੀ, ਠੀਕ
ਓਕੇ।
ਠੀਕ ਹੈ, ਠੀਕ ਹੈ,
ਤੇ ਸਮਾਨ ਸਮੂਨ ਅਸੀਂ ਸਾਂਭ ਲਿਆ ਇਹਨਾਂ ਦਾ ਜਿੰਨਾ ਕੁ ਮਿਲਿਆ ਸਾਨੂੰ।
ਠੀਕ ਹੈ ਜੀ, ਡਨ।
ਬਾਕੀ ਅਸੀਂ ਹਸਪਤਾਲ ਜਾ ਕੇ ਦੇਖਦੇ ਹਾਂ ਟੋਟਲ ਕਿੰਨੇ ਨੇ।